ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ? ਠੀਕ ਹੋ? ਬੰਦ ਕਰ ਉਹ ਸਟਾਰਟ ਹੋ ਦੁਬਾਰੇ।
ਹਾਂਜੀ ਹਾਂਜੀ।
ਕਰ ਲਓ, ਕਰ ਲਓ। ਹੋ ਬਈ, ਠੀਕ ਹੋ? ਕਿਹੜਾ ਮਾਡਲ ਹੈ ਜੀ ਇਹ ਟਰੈਕਟਰ?
ਇਹ ਉਨਾਨਵੇਂ ਮਾਡਲ ਜੀ,
ਨੰਨੇ, ਠੀਕ।
ਉੱਨੀ ਸੌ ਉਨਾਨਵੇਂ ਮਾਡਲ।
ਇਹ ਕਦੋਂ ਕੁ ਦਾ ਤੁਹਾਡੇ ਕੋਲੇ ਜੀ?
ਸਾਡੇ ਕੋਲੇ ਹੋ ਗਏ ਇਹਨੂੰ ਦਸ ਬਾਰਾਂ ਸਾਲ ਜੀ।
ਲੈਂਦਾ ਨਾ ਯਾਰ ਜੀ
ਪੂਰੇ।
ਬੜੀ ਵਧੀਆ ਚੀਜ਼ ਹੈ ਨਾ।
ਹਾਂ ਜੀ।
ਦੋਸਤੋ ਦੇਖੋ ਟਰੈਕਟਰ ਹੈ ਨਾ, ਪੁਰਾਣੇ ਉਨਾਨਵੇਂ ਮਾਡਲ ਹੈ ਨਾ, ਵਧੀਆ ਹਾਲਤ, ਕਿਉਂਕਿ ਇਹ ਕੰਡੀਸ਼ਨ ਦੇ ਵਿੱਚ ਟਰੈਕਟਰ ਮਿਲਣੇ ਮੁਸ਼ਕਲ ਨੇ, ਕਿਉਂਕਿ ਅਸਲ ਕੀ ਆ, ਇਹ ਟਰੈਕਟਰ ਦੀ ਵੈਲਿਊ ਬਹੁਤ, ਅੱਜ ਵੀ ਬਹੁਤ ਜ਼ਿਆਦਾ ਵੈਲਿਊ, ਮਿਲਦੇ ਨਹੀਂ, ਵੈਲਿਊ ਤਾਂ ਕੀ ਹੈ ਨਾ।
ਹਾਂ ਜੀ ਹਾਂ ਜੀ।
ਤੇ ਹਾਂ, ਆਵਾਜ਼ ਬਹੁਤ ਪਿਆਰੀ ਹੈ।
ਇੱਕ ਚੱਲਦਾ ਵਾਲਾ ਸਲੋ ਆ, ਆਵਾਜ਼ ਬਹੁਤ ਪਿਆਰੀ ਆ।
ਬਾਕੀ ਉਹ ਵੀ ਇਹ ਜਿਵੇਂ ਨਾ ਪਾਵਰ ਸਟੀਅਰਿੰਗ ਟਰੈਕਟਰ ਹੁੰਦੇ ਨੇ ਅੱਜ ਕੱਲ੍ਹ, ਉਹਨਾਂ ਵਾਂਗੂ ਚੱਲਦੇ ਨੇ, ਐ ਕਾਰ ਵਾਂਗੂ, ਪੰਜਾਬੀ ਚ ਹੈ ਨਾ, ਕਾਰ ਵਾਂਗੂ ਚੱਲਦੇ ਨੇ, ਹਨਾ ਜੀ।
ਹਾਂ ਜੀ ਹਾਂ ਜੀ ਹਾਂ ਜੀ, ਚਲਾਈ ਬਹੁਤ ਵਧੀਆ, ਮਤਲਬ ਕਿ ਥਕਾਵਟ ਨਹੀਂ ਆਉਂਦੀ ਬੰਦੇ ਨੂੰ।
ਹੋਰ ਕੋਈ ਇਹਦੇ 'ਚ- ਸੱਚ ਹੈ ਜੀ ਗੱਲ। ਮੇਰੇ ਕੋਲ ਛੱਤੀ ਵੀਹ ਟਰੈਕਟਰ ਜੀ, ਮੈਂ ਦਿੱਲੀ ਤੱਕ ਬੈਕ ਲੈ ਕੇ ਗਿਆ ਸੀਗਾ।
ਹਾਂ ਜੀ।
ਉਹ ਟਰੈਕਟਰ ਵੀ ਉੱਨੀ ਸੌ ਛਿਆਨਵੇਂ ਮਾਡਲ ਹੈ ਜੀ, ਜਿਵੇਂ ਪਾਵਰ ਸਟੀਅਰਿੰਗ ਹੁੰਦਾ ਐ ਚੱਲਦਾ ਜੀ। ਤੁਹਾਡੀ ਗੱਲ ਸਹੀ, ਇਹਨਾਂ ਦੀ ਗੱਲ ਸਹੀ ਵੀ ਥੱਕਦਾ ਨਹੀਂ ਬੰਦਾ।
ਨਹੀਂ, ਜੀ ਲੱਗਦਾ, ਗੇਅਰ ਗੂਰ ਬਹੁਤ ਰੈਲੇ ਨੇ ਪਾਉਣ ਚ।
ਹਾਂ, ਬਹੁਤ ਹਨਾ ਸਵਾਦ ਜਿਹਾ ਆਉਂਦਾ ਚਲਾਉਣ ਚ ਨਹੀਂ।
ਹਾਂ ਜੀ ਹਾਂ ਜੀ।
ਹੋਰ ਠੀਕ ਹੈ
ਚਲੋ ਕੰਮ ਤਾਂ ਫਿਰ ਪਾਵਰ ਦੇ ਹਿਸਾਬ ਨਾਲ ਮਸ਼ੀਨਰੀ ਨੇ ਦੇਣਾ ਜੀ।
ਬਾਈ। ਚਲੋ ਜਿੰਨੇ ਕਿ ਜੋ ਤਿੰਨ ਸਿਲੰਡਰ ਹੈ ਕਿ ਦੋ ਹੈ ਜੀ ਇਹ?
ਹਾਂ ਜੀ, ਤਿੰਨ ਸਿਲੰਡਰ ਜੀ।
ਹਾਂਜੀ। ਇਹ ਆਮ ਆਪਾਂ ਇਹਨੂੰ ਆਲੂਆਂ 'ਚ ਮਿੱਟੀ ਚੜਾਉਣ ਦੇ ਕੰਮ ਜ਼ਿਆਦਾ ਆਉਂਦਾ ਹੈ, ਜਾਂ ਇਹ ਰੇਤੇ 'ਚ ਕੰਮ ਜ਼ਿਆਦਾ ਦਿੰਦਾ, ਕਾਹਦੇ 'ਚ ਕੰਮ ਜ਼ਿਆਦਾ ਦਿੰਦਾ ਸੀ ਇਹ ਟਰੈਕਟਰ?
ਹਾਂ ਜੀ, ਛੋਟੇ ਕੰਮਾਂ ਨੂੰ ਸਾਰਿਆਂ ਨੂੰ ਵਧੀਆ, ਕਰਾਹ ਕਰੂਹ ਚ ਵਧੀਆ ਕੰਮ ਦਿੰਦਾ ਜੀ, ਕਿਉਂ ਬੈਕ ਜ਼ਿਆਦਾ ਹੁੰਦੀ ਹੈ ਜੀ ਇਹਦੀ।
ਰਾਗਰੂ ਚ ਵਧੀਆ ਕੰਮ ਬੈਕ ਇਹਦੀ ਵੱਧ ਪੈਂਦਾ।
ਹਾਂ ਜੀ
ਹੋਰ ਠੀਕ ਹੈ ਬਾਈ ਜੀ?
ਹਾਂ ਜੀ, ਵਧੀਆ। ਉਹ ਮੇ ਮੇਰਾ ਨਾਮ ਨਰਦੀਪ ਸਿੰਘ ਜੀ।
ਕੀ ਨਾਂ ਜੀ ਤੁਹਾਡਾ ਪੂਰਾ ਨਾਂ ਦੱਸ ਦਿਓ।
ਹਾਂ ਜੀ। ਮੈਂ ਇਸ ਤਰ੍ਹਾਂ ਤੁਹਾਨੂੰ ਸਟਾਰਟ ਕਰਕੇ ਦਿਖਾਉਣਾ ਇੱਕ ਮਿੰਟ ਇਹਦੀ।
ਤੁਸੀਂ ਦੇਖ ਸਕਦੇ ਹੋ ਇਹਦੀ ਆਵਾਜ਼ ਜਮਾ ਤੁਹਾਨੂੰ ਐ ਲੱਗੂ ਜਿਵੇਂ ਬੰਦ ਹੋ ਗਿਆ, ਪਰ ਬੰਦ ਨਹੀਂ ਹੁੰਦਾ ਨਾ, ਬਹੁਤ ਸਲੋ ਚੱਲਦਾ।
ਇਸ ਤਰ੍ਹਾਂ ਨਾ ਮਤਲਬ ਕਿ ਇਕੱਲੇ ਮਰਗਿਆੜ ਜੇ ਹੱਲੀ ਜਾਂਦੇ ਨੇ, ਵਾਈਬ੍ਰੇਸ਼ਨ ਜੀ ਦੇਈ ਜਾਂਦਾ।
ਦੇਖੋ ਬਹੁਤ ਸੋਹਣੇ ਟਰੈਕਟਰ ਨੇ ਜੀ, ਬਹੁਤ ਹਨਾ ਵੀ ਦੇਖ ਸਕਦੇ ਹੋ।
ਇਸ ਟਾਈਮ ਇਹ ਤੋਂ ਸਾਰਾ ਕੰਮ ਲੈਂਦੇ ਆ, ਕੱਦੂ ਕੁੱਦੂ ਵੀ ਕਰਦੇ ਆ ਜੀ।
ਹਾਂਜੀ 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 ਇਹ ਪੁਰਾਣੇ ਟਰੈਕਟਰ ਨੇ ਆ ਵੀ, ਚਲੋ ਸਮੇਂ ਦੇ ਮੁਤਾਬਕ ਲਾਈਟਾਂ ਖਰਾਬ ਹੋ ਜਾਂਦੀਆਂ ਨੇ, ਪਰ ਨਾਲ ਦੀਆਂ ਨੇ ਸਾਰੇ।
ਇਹ ਤਾਂ ਜੀ ਹੁਣ ਕੰਮ ਧੰਦੇ ਦੇ ਵਿੱਚ ਫੁੱਟ ਜਾਂਦੀਆਂ ਨੇ, ਕੁਛ ਨਾ ਕੁਛ ਲੱਗ ਜਾਂਦਾ ਜੀ।
ਇਹ ਮਰਗਾਟ ਨਾਲ ਦੇ ਨੇ ਜੀ ਇਹ?
ਹਾਂ ਜੀ, ਰੀਜਨਲ ਨੇ ਨਾਲ ਦੇ।
ਹਾਂ ਹਾਂ, ਵੀ ਚਲੋ ਸਮੇਂ ਬਹੁਤ, ਸਮਾਂ ਵੀ ਬਹੁਤ ਹੋ ਗਿਆ।
ਹਾਂ ਜੀ,
ਸਫਾਈ ਪੂਰਾ ਢਾਬਾ ਦੇ। ਹਾਂਜੀ ਹਾਂਜੀ ਪਹਿਲਾਂ। ਠੀਕ ਹੈ ਬਾਈ ਜੀ, ਓਕੇ। ਠੀਕ ਹੈ।
ਓਕੇ ਜੀ।